ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਮੀਂਹ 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 ਅੱਜ ਨਵਾਂਸ਼ਹਿਰ ਬਹੁਤ ਪੈ ਰਿਹਾ ਆ। ਅੱਜ ਆਪਾਂ ਨਵਾਂਸ਼ਹਿਰ ਖੜ੍ਹੇ ਹਾਂ। ਨਵਾਂਸ਼ਹਿਰ ਬਹੁਤ ਹੀ ਜ਼ਿਆਦਾ ਭਾਰੀ ਮੀਂਹ ਪੈ ਰਿਹਾ ਤੇ ਕਿੱਥੇ ਕਿੱਥੇ ਪੈ ਰਿਹਾ ਆ ਦੱਸ ਸਕਦੇ ਹੋ ਤੁਸੀਂ। ਕੋਈ ਮੇਰਾ ਭਰਾ live ਦੇ ਵਿੱਚ ਆ ਕੇ ਗੱਲਬਾਤ ਕਰਨੀ ਚਾਹੁੰਦਾ ਤਾਂ ਕਰ ਸਕਦਾ ਆ। ਉਹ ਆਪਾਂ ਨਵਾਂਸ਼ਹਿਰ ਖੜ੍ਹੇ ਹਾਂ। ਨਵਾਂਸ਼ਹਿਰ ਦਾ ਮੀਂਹ ਦਾ ਨਜ਼ਾਰਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਬਹੁਤ ਹੀ ਜ਼ਿਆਦਾ ਮੀਂਹ ਆ ਇੱਥੇ। ਕਿੱਥੇ ਕਿੱਥੇ ਪੈ ਰਿਹਾ ਬਲਾਚੌਰ ਸਾਈਡ ਮੀਂਹ, ਕੋਈ ਮੇਰਾ ਭਰਾ ਦੱਸ ਸਕਦਾ ਤਾਂ ਦੱਸੋ, ਪੈ ਰਿਹਾ ਆ ਬਲਾਚੌਰ ਸਾਈਡ 'ਤੇ ਮੀਂਹ, ਦੱਸਿਓ ਤੁਸੀਂ। ਨਵਾਂਸ਼ਹਿਰ ਤਾਂ ਵਾਧੂ ਆ ਮੀਂਹ ਅੱਜ। ਜੇ ਬਲਾਚੌਰ ਪੈ ਰਿਹਾ ਤਾਂ ਦੱਸ ਸਕਦੇ ਹੋ, ਕਿਉਂਕਿ ਬਲਾਚੌਰ ਸਾਈਡ ਵੱਲ ਨੂੰ ਫਿਰ ਆਉਣਾ ਸੀ ਮੈਂ। ਅਤੇ ਜੇ ਕੋਈ ਭਰਾ ਮੇਰਾ ਜੁੜਿਆ ਵਾ ਬਲਾਚੌਰ ਤੋਂ ਜਾਂ ਮੇਰੀ ਭੈਣ ਜੁੜੀ ਹੋ, ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਵੀ ਬਲਾਚੌਰ ਪੈ ਰਿਹਾ ਮੀਂਹ ਜਾਂ ਨਹੀਂ। ਜਸਵਿੰਦਰ ਹੋ ਗਿਆ, ਕਿੱਥੇ ਪੈ ਰਿਹਾ ਬਲਾਚੌਰ ਸਾਈਡ 'ਤੇ ਮੀਂਹ ਪੈ ਰਿਹਾ ਜਾਂ ਨਹੀਂ, ਉਹ ਦੱਸ ਸਕਦੇ ਹੋ ਤੁਸੀਂ। ਆਪਾਂ ਅੱਜ ਨਵਾਂਸ਼ਹਿਰ ਖੜ੍ਹੇ ਹਾਂ। ਨਵਾਂਸ਼ਹਿਰ ਮੀਂਹ ਵਾਧੂ ਆ, ਵਾਧੂ, ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ। ਬਹੁਤ ਹੀ ਵਧੀਆ ਮੌਸਮ ਹੋਇਆ ਵਾ, ਜਿਹਨੂੰ ਕਹਿ ਦਈਏ ਠੰਡਾ ਮੌਸਮ ਹੋਇਆ ਵਾ ਅੱਜ। ਕਿਹੜੇ ਪਿੰਡ ਦੇ ਵਿੱਚ ਪੈ ਰਿਹਾ ਮੀਂਹ? ਇੱਧਰ ਪਿੰਡ ਲਾਗੇ ਲਾਗੇ ਲੱਗਦੇ ਆ ਜਿਹੜੇ ਆਪਣੇ ਬੜਵਾ, ਭਗੌਰਾ, ਮਜਾਰੀ, ਉਰਲੀ ਸਾਈਡ ਨੂੰ ਪਿੰਡ ਲਾ ਲਈਏ ਬਕਾਪੁਰ, ਰੁੜਕੀ ਮੁਗਲਾ, ਚੁਸਮਾ ਪੀਰਾਂ ਦੀ ਸਾਡੀ ਜਗ੍ਹਾ। ਉਹ ਤੋਂ ਬਾਅਦ ਇੱਧਰ ਨੂੰ ਦੌਲਤਪੁਰ, ਦੌਲਤਪੁਰ ਤੋਂ ਅਗਾਂਹ ਨੂੰ ਲਾ ਲਈਏ ਜੀ ਸਿੰਬਲੀ ਹੋ ਗਿਆ ਅਤੇ ਬਲਾਚੌਰ ਸਾਈਡ ਵੱਲ ਨੂੰ ਲਾ ਲਈਏ ਪਿੰਡ ਬਹੁਤ ਲੱਗਦੇ ਨੇ, ਜਿਹਨੂੰ ਨਾਲ ਨਾਲ ਆਪਾਂ ਪਿੰਡ ਸਿੰਬਲ ਮਜਾਰਾ, ਹੋਰ ਇੱਧਰ ਨੂੰ ਮਹਿਮੂਦਪੁਰ ਗਾਦੜੀਆਂ ਹੋ ਗਿਆ, ਬਲਾਚੌਰ ਕੰਗਣੇ ਵਾਲਾ ਪੁਲ ਹੋ ਗਿਆ ਜੀ, ਉੱਧਰ ਨੂੰ ਸਿਆਣਾ ਹੋ ਗਿਆ, ਸਿਆਣੇ ਦੇ ਨਾਲ ਨਾਲ ਪਿੰਡ ਲੱਗਦੇ ਜਗਤਪੁਰ, ਜਗਤਪੁਰ ਫੇਨੀ ਮੇਰਾ ਜੀ, ਮੜਿਆਣੀ, ਵਿਛੌੜੀ, ਖਰੋੜ, ਭਨੂ, ਖੁਰਦਾਂ, ਜਣਿਆਣੀ। ਕਿਹੜੇ ਕਿਹੜੇ ਪਿੰਡ ਦੇ ਵਿੱਚ ਮੀਂਹ ਪੈ ਰਿਹਾ ਆ ਉਹ ਤੁਸੀਂ ਦੱਸ ਸਕਦੇ ਹੋ ਸਾਨੂੰ। ਜੇ ਕਿਸੇ ਪਿੰਡ ਦਾ ਨਾਮ ਨਾ ਲਿੱਤਾ ਗਿਆ ਉਹਦੇ ਲਈ ਮਾਫੀ ਆ।
ਵਾਧੂ ਮੀਂਹ ਅੱਜ ਨਵਾਂਸ਼ਹਿਰ ਦੇ ਵਿੱਚ, ਵਾਧੂ ਜਿਹਨੂੰ ਕਹਿ ਦਈਏ, ਬਹੁਤ ਮੀਂਹ ਪੈ ਰਿਹਾ ਅੱਜ ਇੱਥੇ। ਨਵਾਂਸ਼ਹਿਰ ਸੇਮ SS Sujan, Sujan ਕਿਆ ਲਿਖਿਆ ਸੀ? ਨਵਾਂਸ਼ਹਿਰ ਕਹਿੰਦੇ ਵਾਧੂ ਆ ਮੀਂਹ, ਬਹੁਤ ਬਹੁਤ ਆ ਨਵਾਂਸ਼ਹਿਰ, ਬਹੁਤ ਵਧੀਆ ਮੌਸਮ, ਬਹੁਤ ਸੋਹਣਾ ਹੋਇਆ ਵਾ। ਇੱਕ ਤਾਂ ਅੱਜ ਹੈਗਾ ਐਤਵਾਰ ਆ ਜੀ, ਦੇ ਦਿਨ ਰੰਗੀਨ ਬਣਿਆ ਵਾ, ਬਹੁਤ ਸੋਹਣਾ ਮੌਸਮ ਬਣਿਆ ਵਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ, ਜਿਹਨੂੰ ਕਹਿ ਦਈਏ ਪਰਮਾਤਮਾ ਦੇ ਰੰਗ ਆ ਇਹ। ਤੁਸੀਂ ਮੌਸਮ ਨੂੰ ਆਪਾਂ ਜੇ ਝਾਕੀ ਮਰਾਈਏ ਤੁਹਾਡੀ, ਬਹੁਤ ਸੋਹਣਾ ਮੌਸਮ ਬਣਿਆ ਵਾ। ਵੈਸੇ ਅੱਜ ਦੱਸਿਆ ਵੀ ਗਿਆ ਸੀ ਮੀਂਹ ਹੈਗਾ ਹੀ ਆ, ਮੀਂਹ ਆਉਣਾ ਹੀ ਆ, ਮੀਂਹ ਵਾਧੂ ਆ। ਸੋ ਧਿਆਨ ਨਾਲ ਜਾਇਆ ਕਰੋ ਭਰਾਵੋ ਮੀਂਹ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਕੰਮ ਹੈਗਾ ਖਰਾਬ ਜ਼ਿਆਦਾ। ਮਾੜਾ ਜਿਹਾ ਸਲਿੱਪ ਕਰਦਾ ਕਿਤੇ ਟਾਇਰ ਜਾਂ ਮੋਟਰਸਾਈਕਲ ਦਾ, ਤਾਂ ਬੰਦਾ ਸੱਟ ਲਗਾ ਕੇ ਬਹਿ ਜਾਂਦਾ। ਤਾਂ ਇਸ ਕਰਕੇ ਮੀਂਹ ਦੇ ਵਿੱਚ ਧਿਆਨ ਨਾਲ ਜਾਇਆ ਕਰੋ। ਕੋਈ ਮੇਰਾ ਭਰਾ, ਕੋਈ ਮੇਰੀ ਭੈਣ ਕੋਈ ਗੱਲ ਪੁੱਛਣੀ ਚਾਹੁੰਦਾ, ਦੱਸਣੀ ਚਾਹੁੰਦਾ ਤਾਂ ਦੱਸ ਸਕਦੇ ਹੋ। ਬੰਦੇ ਬਹੁਤ ਜੁੜੇ ਆ ਆਪਣੇ ਨਾਲ, ਬਹੁਤ ਟੁੱਟੇ ਆ ਐਕਸੀਡੈਂਟ ਤੋਂ ਬਾਅਦ, ਤੇ ਟੁੱਟੇ ਜ਼ਿਆਦਾ ਆ। ਜਿਹੜੇ ਟੁੱਟ ਗਏ ਉਹਨਾਂ ਦਾ ਕੋਈ ਅਫਸੋਸ ਨਹੀਂ ਹੈਗਾ, ਤੇ ਟੁੱਟੇ ਹੋਏ ਬੰਦਿਆਂ ਨੂੰ ਆਪਾਂ ਜੋੜਨ ਦੀ ਕੋਸ਼ਿਸ਼ ਕਰ ਵੀ ਨਹੀਂ ਰਹੇ। ਠੀਕ ਹੈ ਜੀ। ਕਿਸੇ ਭਰਾ ਦਾ ਕਮੈਂਟ ਆਇਆ ਸੀ, ਕਮੈਂਟ ਪਤਾ ਨਹੀਂ ਹੁਣ ਉੱਪਰ ਚਲ ਗਿਆ ਜਾਂ ਕਿੱਦਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਆ, ਕਿਹੜੇ ਪਿੰਡ, ਕਿਹੜੇ ਸ਼ਹਿਰ। ਇੱਕ ਕੌਲਗੜ੍ਹ ਪਿੰਡ ਪੈਂਦਾ, ਆਪਣਾ ਭਰਾ ਦਿਲਬਰ ਸਿੰਘ ਕੌਲਗੜ੍ਹ, ਸ੍ਰੀ ਗੁਰੂ ਰਵਿਦਾਸ ਸੈਨਾ ਤੋਂ ਪ੍ਰਧਾਨ, ਸਾਡੇ ਵੱਡਾ ਭਰਾ ਆ ਮਨਦੀਪ ਸਿੰਘ ਕੌਲਗੜ੍ਹ। ਉਹਨਾਂ ਦੀ ਵੀ ਭਰਾਵਾਂ ਦੀ ਸਪੋਰਟ ਬਹੁਤ ਰਹੀ ਆ ਮੈਨੂੰ। ਬਹੁਤ ਬਹੁਤ ਧੰਨਵਾਦ, ਇੱਦਾਂ ਹੀ ਭਰਾ ਹੋਣੀ ਪਿਆਰ ਕਰਦੇ ਆ।